काशी अमरनाथ गंगे, काशी अमरनाथ गंगे, काशी विश्वनाथ गंगे। हर हर महादेव शंभो, काशी विश्वनाथ गंगे। हर हर महादेव शंभो, काशी अमरनाथ गंगे। बोल शंकर भगवान की जय।
जय भोलेनाथ, ओम नमः शिवाय, ओम नमः शिवाय।
बोल शंकर भगवान की जय। बोल नीलकंठ महादेव की जय। बोल गंगा मैया की जय। बोल बाबा भूतनाथ की जय। बोल बम बम बम, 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 बोल बम बम बम। ओ शंकर भगवान की जय। ओ शिव परिवार की जय। नाथों के नाथ की जय। बोलेगी फौज,
करेगी मौज।
ਥੋੜਾ ਖਾਲੀ। ਭੋਲੇਨਾਥ ਦੀ ਪੂਜਾ ਤੋਂ ਬਾਅਦ ਹੁਣ ਕਾਵੜੀਏ ਕਾਵੜ ਲੈਣ ਹਰਿਦੁਆਰ ਜਾ ਰਹੇ ਹੈ। ਜੈ ਭੋਲੇ ਸ਼ੰਕਰ ਦੀ। ਆਓ ਜੀ, ਕੀ ਕਹਿਣਾ ਚਾਹੋਗੇ, ਅੱਜ ਕਾਵੜ ਲਈ ਜਾ ਰਹੇ ਹੋ?
ਕਾਵੜ ਲਈ ਜਾ ਰਹੇ ਹਾਂ ਜੀ। ਕਾਵੜ ਅਸੀਂ ਮੋਟਰਸਾਈਕਲ ਯਾਤਰਾ ਜਾ ਰਹੀ ਹੈ ਜੀ।
ਥੋੜ੍ਹਾ ਲਾਊਡ।
ਅਸੀਂ ਸੱਤ ਜਣੇ ਆ ਜੀ, ਬਾਈਕ ਤੇ ਜਾ ਰਹੇ ਹਾਂ ਜੀ। ਚਾਰ ਬਾਈਕ ਆ ਸਾਡੇ ਕੋਲ ਜੀ। ਠੀਕ ਹੈ ਜੀ। ਤੇ ਜੀ ਆਪਣਾ ਅਸੀਂ ਇਹ ਕਾਵੜ ਸੰਘ ਦਾ ਨਾਂ ਰੱਖ ਰਹੇ ਹਾਂ ਜੀ। ਭਰਾਵਾਂ ਨੂੰ ਮੈਂ ਮਾੜਾ ਪੁੱਛ ਸਕਦਾ ਇੱਕ ਵਾਰੀ ਕੋਈ ਗੱਲ ਪੁੱਛਣੀ? ਆਪਣਾ ਹੀ ਕਾਵੜ ਸੰਘ ਦਾ ਨਾਮ ਹੈ ਜੀ ਅੰਨਪੂਰਨਾ ਮਹਾਦੇਵ ਕਾਵੜ ਸੰਘ ਜੀ। ਅਸੀਂ ਕਾਵੜ ਲੈਣ ਜਾ ਰਹੇ ਹਾਂ ਜੀ ਅੱਜ।
ਕਿੰਨੇ ਜਾਣੇ ਜਾ ਰਹੇ ਹੋ ਕਾਵੜ?
ਸੱਤ ਜਣੇ ਜੀ।
ਸੱਤ ਜਾਣੇ। ਵਾਪਸੀ ਕਦੋਂ ਆ?
ਵਾਪਸੀ ਸਾਡੀ 25 ਸ਼ਾਮ ਨੂੰ ਜੀ।
25 ਸ਼ਾਮ ਨੂੰ। ਹਰਿਦੁਆਰ ਜਾਣਾ?
ਹਰਿਦੁਆਰ ਜਾ ਰਹੇ, ਹਰ ਸਾਲ ਜਾਂਦੇ ਹਾਂ ਜੀ।
ਹਰ ਸਾਲ ਜਾਂਦੇ ਹੋ?
ਹਰ ਸਾਲ 6 ਮਹੀਨਿਆਂ ਬਾਅਦ ਜਾਂਦੇ ਹੀ ਜਾਂਦੇ ਹਾਂ।
ਮਤਲਬ ਸ਼ਿਵਰਾਤਰੀ ਆ ਰਹੀ ਹੈ ਨਾ?
ਹਾਂਜੀ, ਦੋਨੇ ਸ਼ਿਵਰਾਤਰੀਆਂ ਜਾਂਦੇ ਹਾਂ।
ਅੱਛਾ, ਦੋਨੇ ਸ਼ਿਵਰਾਤਰੀਆਂ। ਹੋਰ ਕੋਈ ਭਗਤ?
ਇਸ ਵਾਰ ਸਾਡੇ ਨਾਲ 13 ਸਾਲ ਦਾ ਬੱਚਾ ਵੀ
ਬੱਚਾ ਵੀ ਜਾ ਰਿਹਾ ਸਾਡੇ।
ਅੱਛਾ, 13 ਸਾਲ ਦਾ ਬੱਚਾ ਵੀ ਜਾ ਰਿਹਾ।
ਪਹਿਲੀ ਵਾਰੀ।
ਜਾਊਗਾ ਕਾਹਤੇ?
ਮੋਟਰਸਾਈਕਲ।
ਮੋਟਰਸਾਈਕਲ ਤੇ ਨਾਲ।
ਮੋਟਰਸਾਈਕਲ ਤੇ ਜਾਣਾ ਹਰਿਦੁਆਰ?
ਹਾਂਜੀ, ਹਾਂਜੀ।
ਚਲੋ ਵਧੀਆ, ਭਗਵਾਨ ਭੋਲੇਨਾਥ ਕਿਰਪਾ ਕਰੇ ਤੁਹਾਡੇ ਤੇ।
ਆਓ, ਕੋਈ ਨਹੀਂ।
ਸਾਲ ਦੇ ਵਿੱਚ ਦੋ ਸ਼ਿਵਰਾਤਰੀ ਆਉਂਦੀ ਤੇ ਦੋਨੋਂ ਵਾਰੀ ਅਸੀਂ ਜਾਂਦੇ ਹਾਂ ਤੇ ਦਿਲ ਬੜਾ ਪ੍ਰਸੰਨ ਹੁੰਦਾ ਹੈ ਹਰ ਵਾਰ ਜਾ ਕੇ।
ਕਰਮਾਂ ਵਾਲੇ ਹੋ ਤੁਸੀਂ ਜੀ, ਕਰਮਾਂ ਵਾਲੇ ਹੋ ਜਿਹੜੇ ਜਾ ਰਹੇ ਹੋ ਤੁਸੀਂ।
ਅਸੀਂ ਸਭ ਨੇ ਮਿਲ ਕੇ ਸ਼ੁਰੂ ਕੀਤਾ ਸੀ ਤੇ ਅਸੀਂ ਕੰਟੀਨਿਊ ਹੀ ਇਦਾਂ ਚੱਲਦੇ ਰਵਾਂਗੇ।
ਚਲੋ, ਭੋਲੇ ਸ਼ੰਕਰ ਭਲਾ ਕਰੇ ਸਭ ਦਾ। ਦੋ ਦੋ ਸ਼ਬਦ, ਆ ਜਾਓ ਜੀ।
ਬੋਲੀ ਚੱਲੋ ਜੀ, ਕੋਈ ਨਹੀਂ।
ਹਾਂਜੀ।
ਪਹਿਲੀ ਵਾਰ ਜਾ ਰਿਹਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀਸ਼ ਮੰਗਲਾ ਜੀ।
ਮਨੀਸ਼, ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਿਹਾ ਜੀ।
ਅੱਛਾ, ਤੁਸੀਂ ਕੀ ਨਾਮ?
ਮੇਰਾ ਨਾਮ ਕਪਿਲ ਗੋਇਲ ਹੈ ਜੀ।
ਹਾਂ।
ਮੈਂ ਊਂ ਤਾਂ ਪੈਦਲ ਯਾਤਰਾ ਤੇ ਤਾਂ ਜਾਂਦਾ ਜੀ, ਮੋਟਰਸਾਈਕਲ ਤੇ ਪਹਿਲੀ ਵਾਰੀ ਜਾ ਰਿਹਾ।
ਅੱਛਾ, ਪਹਿਲੀ। ਤੁਸੀਂ?
ਮੇਰਾ ਨਾਮ ਦੀਪਾਂਸ਼ੂ ਗਰਗ ਹੈ ਜੀ। ਮੈਂ ਪਹਿਲੀ ਵਾਰ ਹੀ ਜਾ ਰਿਹਾ ਜੀ।
ਅੱਛਾ, ਪਹਿਲੀ ਵਾਰ ਜਾ ਰਹੇ। ਚਲੋ, ਭਗਵਾਨ ਤੁਹਾਨੂੰ ਐ ਬੁਲਾਉਂਦਾ ਰਹੇ। ਹੋਰ ਜੀ?
ਬੋਲ ਸ਼ੰਕਰ ਭਗਵਾਨ
ਕੀ ਜੈ।
ਜੈ ਭੋਲੇ ਸ਼ੰਕਰ ਦੀ।
ਤੇਰੀ ਬੰਮ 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 ਬੋਲੇ। ਮਾਂ ਪਾਰਵਤੀ ਕੇ ਸੰਗ ਸੰਗ ਬੋਲੇ, ਜਟਾਂ ਮੈਂ ਤੇਰੇ ਗੰਗ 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 ਬੋਲੇ, ਬੋਲੇ ਰੇ ਤੇਰੀ ਬੰਮ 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 ਬੋਲੇ।
ਇਹ ਨਿਕਲਦੀ
ਸ਼ੰਕਰ ਭਗਵਾਨ ਕੀ ਜੈ।
ਬਿਲਕੁਲ, ਭੋਲੇ ਦੇ ਭਗਤਾਂ ਦੇ ਵਿੱਚ ਨਿਕਲਦੀ ਆਵਾਜ਼ ਦਮ।
22 ਸਾਲ ਹੋ ਗਏ ਮੈਨੂੰ ਜਾਂਦੇ ਨੂੰ।
22 ਸਾਲ।
ਹਾਂਜੀ, ਸਾਰੀਆਂ ਕਾਵੜਾਂ ਲਿਆਂਦੀਆਂ ਟੋਟਲ।
ਅੱਛਾ।
ਜਿੰਨੀਆਂ ਵੀ ਕਾਵੜਾਂ ਬਾਬੇ ਦੀਆਂ ਜਿਹੜੀਆਂ ਆਉਂਦੀਆਂ ਹੁਣ ਤੱਕ, ਸਾਰੀਆਂ। ਬੰਬ ਵੀ ਲਿਆਂਦੀ ਭੱਜ ਕੇ, ਡੰਡੋਤ ਕਾਵੜ ਵੀ ਲਿਆਂਦੀ ਜੀ, ਬੈਠੀ ਵੀ ਲਿਆਂਦੀ, ਝੂਲਾ ਵੀ ਲਿਆਂਦੀ ਜੀ, ਖੜੀ ਕਾਵੜ ਦਿਨ ਰਾਤ ਜਾਗ ਕੇ ਵੀ ਲਿਆਂਦੀ। ਇਕੱਲੇ ਨਹੀਂ ਲਿਆਂਦੀ ਹੈ, ਪਰ ਇੱਕ ਜਣਾ ਨਾਲ ਲੈ ਕੇ ਬਸ।
ਅੱਛਾ।
ਜਿਹੜੀ ਉਹ ਕਾਵੜ ਆਉਂਦੀ ਹੈ, ਚਾਰ ਪੰਜ ਜਣੇ ਨਾਲ ਆਉਂਦੀ ਹੈ ਜੀ। ਅਸੀਂ ਦੋ ਜਣੇ ਲਿਆਂਦੀ ਹੈ ਜੀ ਕਾਵੜ।
ਅੱਛਾ।
ਜਿਹੜੀ ਖੜੀ ਕਾਵੜ ਦਿਨ ਰਾਤ ਜਾਗ ਕੇ ਆਉਂਦੀ, ਉਹ ਗੰਗੋਤਰੀ, ਗੰਗੋਤਰੀਓਂ।
ਗੰਗੋਤਰੀ ਤੋਂ ਲੈ ਕੇ।
ਜਾਂਦੇ ਅਸੀਂ, ਗੌਮੁਖ ਜਾਂਦੇ ਹਾਂ ਜੀ। ਹਰ 6 ਮਹੀਨਿਆਂ ਬਾਅਦ ਜਿਹੜੀ ਸ਼ਿਵਰਾਤਰੀ ਇੱਕ ਤਾਂ ਆਉਂਦੀ ਹੈ, ਗੌਮੁਖ ਜਾਂਦੇ ਹਾਂ। ਜਿਹੜੀ ਇਹ ਸ਼ਿਵਰਾਤਰੀ ਹੈ, ਮਹਾ ਸ਼ਿਵਰਾਤਰੀ ਆ ਰਹੀ ਹੈ, ਇਹਦੇ ਵਿੱਚ ਭੋਲੇਨਾਥ ਦਾ ਵਿਆਹ ਹੋਇਆ ਸੀ।
ਅੱਛਾ, ਓਕੇ, ਓਕੇ। ਚਲੋ, ਭੋਲੇ ਸ਼ੰਕਰ ਭਲਾ ਕਰੇ ਸਭ ਦਾ।
ਬੋਲ ਸ਼ੰਕਰ ਭਗਵਾਨ ਕੀ ਜੈ।